Moose ਪਿੰਡ ਦੀ ਸਰਪੰਚੀ ਨੂੰ ਲੈ ਕੇ ਇੱਕ ਵਾਰ ਫਿਰ ਸਰਦਾਰ Balkaur ਸਿੰਘ ਹੋਰਾਂ ਦੇ ਵੱਲੋਂ Moose ਪਿੰਡ ਦੇ ਲੋਕਾਂ ਨੂੰ ਇੱਕ ਆਖਰੀ ਅਪੀਲ ਕਰ ਦਿੱਤੀ ਗਈ ਹੈ, ਕਿਉਂਕਿ ਜਿੱਥੇ ਪਹਿਲਾਂ Moose ਪਿੰਡ ਦੇ ਵੱਲੋਂ ਸਰਪੰਚ ਨੂੰ ਲੈ ਕੇ ਸਰਬਸੰਮਤੀ ਬਣਾਈ ਜਾ ਰਹੀ ਸੀ, ਪਰ ਕੁਝ ਪਰਿਵਾਰਾਂ ਦੇ ਵੱਲੋਂ Balkaur ਸਿੰਘ ਹੋਰਾਂ ਨੂੰ ਸਰਪੰਚ ਚੁਣਨ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਲੋਕਾਂ ਨੂੰ ਇੱਕ ਵਾਰ ਫਿਰ ਸਰਦਾਰ Balkaur ਸਿੰਘ ਹੋਰਾਂ ਨੇ ਭਾਵੁਕ ਹੁੰਦਿਆਂ ਖਾਸ ਅਪੀਲ ਕਰੀ ਹੈ। ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ Moose ਪਿੰਡ ਨੂੰ ਵਰਲਡ ਵਾਈਡ ਲੈਵਲ ਤੱਕ ਵੱਡੀ ਪਹਿਚਾਣ ਦੇਣ ਵਾਲਾ ਸਿੱਧੂ ਹੀ ਸੀ ਤੇ ਹੁਣ ਬਹੁਤ ਸਾਰੇ ਪਰਿਵਾਰ ਸਿੱਧੂ ਪਰਿਵਾਰ ਨੂੰ ਸਰਬਸੰਮਤੀ ਦੇ ਨਾਲ ਸਰਪੰਚੀ ਦੇਣ ਦੇ ਲਈ ਬਿਲਕੁਲ ਤਿਆਰ ਸੀ, ਪਰ ਜਦੋਂ ਦਾ ਲੋਕਾਂ ਨੇ ਸਿੱਧੂ ਪਰਿਵਾਰ ਨੂੰ ਸੰਮਤੀ ਦੇਣ ਤੋਂ ਇਨਕਾਰ ਕੀਤਾ ਹੈ ਤੇ ਉਸ ਤੋਂ ਬਾਅਦ ਸਰਦਾਰ Balkaur ਸਿੰਘ ਹੋਰਾਂ ਨੇ ਸਰਪੰਚੀ ਦੇ ਇਲੈਕਸ਼ਨ ਲੜਨ ਤੋਂ ਵੀ ਸਾਫ਼ ਇਨਕਾਰ ਕਰ ਦਿੱਤਾ ਹੈ। ਤੇ Balkaur ਸਿੰਘ ਹੋਰਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਜਾ ਰਿਹਾ ਹੈ ਤਾਂ ਉਹ ਸਰਪੰਚੀ ਲੈਣ ਦੇ ਲਈ ਤਿਆਰ ਨੇ, ਪਰ ਉਹ ਸਰਪੰਚੀ ਦੇ ਇਲੈਕ ਸਰਪੰਚੀ ਦੇ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਤੇ ਨਾ ਹੀ ਸਰਪੰਚੀ ਦੇ ਲਈ ਕਿਸੇ ਗਲਤ ਚੀਜ਼ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਤੇ ਬਾਕੀ ਦੋਸਤੋ, ਤੁਹਾਨੂੰ Balkaur ਸਿੰਘ ਹੋਰਾਂ ਦਾ ਇਹ ਫੈਸਲਾ ਕਿਵੇਂ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰਿਓ।